ਹਰਜੀਤਾ ਆਪਣੀ ਕੁੜੀ ਨੂੰ ਖਿਲਾਰ ਦੇ ਉੱਤੇ, ਨੰਗੇਜ ਵੇਖਣ ਲੋਕੀ, ਮਨੋਰੰਜਨ ਕਰਨ ਲੋਕ, ਲੋਕਾਂ ਦੇ ਨਾਲ ਉਹਦੀ ਕੁੜੀ ਕਰੇ। ਇਹ ਕਿਹੜੇ ਪੰਜਾਬ ਦੀ ਗੱਲ ਕਰਦਾ, ਮੈਂ ਪੰਜਾਬ ਬਚਾਉਣਾ? ਅਸੀਂ ਤੇ ਇਹਦੇ ਵਰਗਿਆਂ ਕੋਲੋਂ ਪੰਜਾਬ ਬਚਾਉਣਾ ਕਿ ਜਿੱਥੇ ਇੰਨੀਆਂ ਕੁੜੀਆਂ ਦੇ ਘਰ ਬਰਬਾਦ ਕੀਤੇ, ਹੋਰ ਨਾ ਹੋਣ। ਜਿਹੜੀਆਂ ਕਮਲ ਦੀਆਂ ਵੀਡੀਓ ਸੀਗੀਆਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਮਾਂ ਦੇ ਜਾਂ ਆਪਣੀ ਭੈਣ ਦੇ ਕੋਲ ਬੈਠ ਕੇ ਵੇਖ ਸਕਦੇ ਹੋ? ਵੇਖ ਸਕਦੇ ਹੋ? ਨਹੀਂ ਨਾ ਵੇਖ ਸਕਦੇ। ਫਿਰ ਇਹਨੂੰ ਐਡਾ ਕਾਹਦਾ ਉਹਦਾ ਦਰਦ ਚੜ੍ਹਿਆ ਵਾ? ਇਹ ਦਿਨ ਰਾਤ ਕਮਲ ਦੇ ਨਾਲ ਇੰਜੋਏ ਕਰਦਾ ਹੋਣਾ, ਤਾਂ ਹੀ ਇਹਨੂੰ ਦੁੱਖ ਹੈ। ਜਿਹੜੇ ਸੱਚੇ ਪੱਕੇ ਉਹ ਤਾਂ ਨਹੀਂ ਦੁੱਖ ਕਰਦੇ। ਨਾ ਅਸੀਂ ਇਹ ਗੱਲ ਨਾਲ ਐਗਰੀ ਆ, ਨਾ ਸਾਡਾ ਪੰਥ ਖਾਲਸਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ ਦਾ ਰਹੇਗਾ। ਇਹ ਬਕਵਾਸ ਕਰਦਾ, ਨੀਲੇ ਬਾਣੇ ਨੂੰ ਬਦਨਾਮ ਕਰਦੇ ਆ। ਏਦਾਂ ਬਦਨਾਮ ਨਹੀਂ ਆ, ਉਹ ਤਾਂ ਖਾਲਸੇ ਦੀ ਚੜ੍ਹਦੀ ਕਲਾ ਦੀ ਆ। ਤੂੰ ਤਾਂ ਬਾਣੇ ਦੇ ਲਾਇਕ ਨਹੀਂ ਹੈਗਾ। ਤੇਰਾ ਬਾਣਾ ਉਤਰਨ ਵਾਲਾ, ਕੁਝ ਸਮੇਂ ਦੇ ਵਿੱਚ ਵਿੱਚ ਤੇਰਾ ਬਾਣਾ ਉਤਰੇਗਾ। ਕੀ ਗੱਲ, ਤੂੰ ਪੰਜਾਬ ਦੀ ਧੀ ਦੀ ਗੱਲ ਕਰਦਾ, ਮੈਂ ਪੰਜਾਬ ਦੀ ਧੀ ਨਹੀਂ ਸੀ? ਤੂੰ ਪਿੱਠ ਤੇ ਵਾਰ ਕੀਤਾ, ਤੂੰ ਗਰੀਬੀ ਦਾ ਨਜਾਇਜ਼ ਫਾਇਦਾ ਉਠਾਇਆ, ਮੁਸੀਬਤ ਵਾਲੇ ਸਮੇਂ ਦਾ ਨਜਾਇਜ਼ ਫਾਇਦਾ ਉਠਾਇਆ। ਇਹ ਬੁੱਚੜ ਆ, ਮੈਂ ਹਜ਼ਾਰ ਵਾਰਾਂ ਕਵਾਂਗੀ ਬੁੱਚੜ, ਤੇਰੀ ਕੁੜੀ ਹੈਗੀ, ਤੇਰੇ ਬੱਚੇ ਹੈਗੇ, ਤੇਰਾ ਹਿਫਜ਼ ਕਾਹਤੋਂ? ਤੂੰ ਆਂਹਦਾ ਆਪਣੇ ਕਾਮ ਦੀ ਵਾਸ਼ਨਾ ਨੂੰ ਕੰਟਰੋਲ ਕਰ, ਅੰਮ੍ਰਿਤਪਾਲ ਨੂੰ, ਮੈਰੋਂ ਨੂੰ ਕਹਿ ਰਿਹਾ, ਭਰਾ ਨੂੰ, ਸਿੰਘ ਨੂੰ, ਤੇ ਤੇਰਾ ਕਿੱਥੇ ਆ? ਤੈਨੂੰ ਕੌਣ ਕੰਟਰੋਲ ਕਰੇ? ਹਰਜੀਤਾ ਬੁੱਚੜ ਬਲਾਤਕਾਰੀ ਦੀ ਗੱਲ ਹੀ ਕਰ ਰਹੇ ਹੋ ਨਾ ਤੁਸੀਂ, ਜਿਹੜਾ ਰਸੂਲਪੁਰ ਦਾ ਨੇੜੇ ਪਿੰਡ ਮੋਰਿੰਡੇ ਦੇ ਨਾਲ ਹੈ, ਉਹਨੂੰ ਤਾਂ ਛਿੱਤਰਾਂ ਦੀ ਘਾਟ ਹੈ, ਉਹ ਤਾਂ ਖੁਦ ਬਲਾਤਕਾਰੀ ਹੈ। ਤੇ ਰਹੀ ਗੱਲ, ਇਹਨੂੰ ਜ਼ਿਆਦਾ ਦੁੱਖ ਹੈ, ਭਾਬੀ ਭਾਬੀ ਕਰਦਾ ਤੇ ਕਹਿੰਦਾ ਉਹ ਮਾਰਤਾ, ਇਹ ਹੋ ਗਿਆ, ਉਹ ਹੋ ਗਿਆ, ਮੈਂ ਇਹ ਕਰ ਦੂੰ, ਜੋ ਕਰ ਦੂੰ। ਪੋਸਟ ਤਕੜੀ ਸਮਝਦਾ ਨਾ ਉਹਦੀ ਵੀ ਬੜਾ ਪੈਸਾ ਕਮਾਉਂਦੀ ਸੀ। ਜਿਹੜੀ ਉਹਦੀ ਪੋਸਟ ਖਾਲੀ ਆ ਤੇ ਹਰਜੀਤਾ ਆਪਣੀ ਕੁੜੀ ਨੂੰ ਖਿਲਾਰ ਦੇ ਉੱਤੇ, ਨੰਗੇਜ ਵੇਖਣ ਲੋਕੀ, ਮਨੋਰੰਜਨ ਕਰਨ ਲੋਕ, ਲੋਕਾਂ ਦੇ ਨਾਲ ਉਹਦੀ ਕੁੜੀ ਕਰੇ। ਇਹ ਕਿਹੜੇ ਪੰਜਾਬ ਦੀ ਗੱਲ ਕਰਦਾ, ਮੈਂ ਪੰਜਾਬ ਬਚਾਉਣਾ? ਅਸੀਂ ਤੇ ਇਹਦੇ ਵਰਗਿਆਂ ਕੋਲੋਂ ਪੰਜਾਬ ਬਚਾਉਣਾ ਕਿ ਜਿੱਥੇ ਇੰਨੀਆਂ ਕੁੜੀਆਂ ਦੇ ਘਰ ਬਰਬਾਦ ਕੀਤੇ, ਹੋਰ ਨਾ ਹੋਣ। ਜਿਹੜੀਆਂ ਕਮਲ ਦੀਆਂ ਵੀਡੀਓ ਸੀਗੀਆਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਮਾਂ ਦੇ ਜਾਂ ਆਪਣੀ ਭੈਣ ਦੇ ਕੋਲ ਬੈਠ ਕੇ ਵੇਖ ਸਕਦੇ ਹੋ? ਵੇਖ ਸਕਦੇ ਹੋ? ਨਹੀਂ ਨਾ ਵੇਖ ਸਕਦੇ। ਫਿਰ ਇਹਨੂੰ ਐਡਾ ਕਾਹਦਾ ਉਹਦਾ ਦਰਦ ਚੜ੍ਹਿਆ ਵਾ? ਇਹ ਦਿਨ ਰਾਤ ਕਮਲ ਦੇ ਨਾਲ ਇੰਜੋਏ ਕਰਦਾ ਹੋਣਾ, ਤਾਂ ਹੀ ਇਹਨੂੰ ਦੁੱਖ ਹੈ। ਜਿਹੜੇ ਸੱਚੇ ਪੱਕੇ ਉਹ ਤਾਂ ਨਹੀਂ ਦੁੱਖ ਕਰਦੇ। ਨਾ ਅਸੀਂ ਇਹ ਗੱਲ ਨਾਲ ਐਗਰੀ ਆ, ਨਾ ਸਾਡਾ ਪੰਥ ਖਾਲਸਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ ਦਾ ਰਹੇਗਾ। ਇਹ ਬਕਵਾਸ ਕਰਦਾ, ਨੀਲੇ ਬਾਣੇ ਨੂੰ ਬਦਨਾਮ ਕਰਦੇ ਆ। ਏਦਾਂ ਬਦਨਾਮ ਨਹੀਂ ਆ, ਉਹ ਤਾਂ ਖਾਲਸੇ ਦੀ ਚੜ੍ਹਦੀ ਕਲਾ ਦੀ ਆ। ਤੂੰ ਤਾਂ ਬਾਣੇ ਦੇ ਲਾਇਕ ਨਹੀਂ ਹੈਗਾ। ਤੇਰਾ ਬਾਣਾ ਉਤਰਨ ਵਾਲਾ, ਕੁਝ ਸਮੇਂ ਦੇ ਵਿੱਚ ਵਿੱਚ ਤੇਰਾ ਬਾਣਾ ਉਤਰੇਗਾ। ਕੀ ਗੱਲ, ਤੂੰ ਪੰਜਾਬ ਦੀ ਧੀ ਦੀ ਗੱਲ ਕਰਦਾ, ਮੈਂ ਪੰਜਾਬ ਦੀ ਧੀ ਨਹੀਂ ਸੀ? ਤੂੰ ਪਿੱਠ ਤੇ ਵਾਰ ਕੀਤਾ, ਤੂੰ ਗਰੀਬੀ ਦਾ ਨਜਾਇਜ਼ ਫਾਇਦਾ ਉਠਾਇਆ, ਮੁਸੀਬਤ ਵਾਲੇ ਸਮੇਂ ਦਾ ਨਜਾਇਜ਼ ਫਾਇਦਾ ਉਠਾਇਆ। ਇਹ ਬੁੱਚੜ ਆ, ਮੈਂ ਹਜ਼ਾਰ ਵਾਰਾਂ ਕਵਾਂਗੀ ਬੁੱਚੜ, ਤੇਰੀ ਕੁੜੀ ਹੈਗੀ, ਤੇਰੇ ਬੱਚੇ ਹੈਗੇ, ਤੇਰਾ ਹਿਫਜ਼ ਕਾਹਤੋਂ? ਤੂੰ ਆਂਹਦਾ ਆਪਣੇ ਕਾਮ ਦੀ ਵਾਸ਼ਨਾ ਨੂੰ ਕੰਟਰੋਲ ਕਰ, ਅੰਮ੍ਰਿਤਪਾਲ ਨੂੰ, ਮੈਰੋਂ ਨੂੰ ਕਹਿ ਰਿਹਾ, ਭਰਾ ਨੂੰ, ਸਿੰਘ ਨੂੰ, ਤੇ ਤੇਰਾ ਕਿੱਥੇ ਆ? ਤੈਨੂੰ ਕੌਣ ਕੰਟਰੋਲ ਕਰੇ? ਹਰਜੀਤਾ ਬੁੱਚੜ ਬਲਾਤਕਾਰੀ ਦੀ ਗੱਲ ਹੀ ਕਰ ਰਹੇ ਹੋ ਨਾ ਤੁਸੀਂ, ਜਿਹੜਾ ਰਸੂਲਪੁਰ ਦਾ ਨੇੜੇ ਪਿੰਡ ਮੋਰਿੰਡੇ ਦੇ ਨਾਲ ਹੈ, ਉਹਨੂੰ ਤਾਂ ਛਿੱਤਰਾਂ ਦੀ ਘਾਟ ਹੈ, ਉਹ ਤੇ ਖੁਦ ਬਲਾਤਕਾਰੀ ਹੈ। ਤੇ ਰਹੀ ਗੱਲ, ਇਹਨੂੰ ਜ਼ਿਆਦਾ ਦੁੱਖ ਹੈ, ਭਾਬੀ ਭਾਬੀ ਕਰਦਾ ਤੇ ਕਹਿੰਦਾ ਉਹ ਮਾਰਤਾ, ਇਹ ਹੋ ਗਿਆ, ਉਹ ਹੋ ਗਿਆ, ਮੈਂ ਇਹ ਕਰ ਦੂੰ, ਜੋ ਕਰ ਦੂੰ। ਪੋਸਟ ਤਕੜੀ ਸਮਝਦਾ ਨਾ ਉਹਦੀ ਵੀ ਬੜਾ ਪੈਸਾ ਕਮਾਉਂਦੀ ਸੀ। ਜਿਹੜੀ ਉਹਦੀ ਪੋਸਟ ਖਾਲੀ ਆ ਤੇ ਹਰਜੀਤਾ ਆਪਣੀ ਕੁੜੀ ਨੂੰ ਖਿਲਾਰ ਦੇ ਉੱਤੇ, ਨੰਗੇਜ ਵੇਖਣ ਲੋਕੀ, ਮਨੋਰੰਜਨ ਕਰਨ ਲੋਕ, ਲੋਕਾਂ ਦੇ ਨਾਲ ਉਹਦੀ ਕੁੜੀ ਕਰੇ। ਇਹ ਕਿਹੜੇ ਪੰਜਾਬ ਦੀ ਗੱਲ ਕਰਦਾ, ਮੈਂ ਪੰਜਾਬ ਬਚਾਉਣਾ? ਅਸੀਂ ਤੇ ਇਹਦੇ ਵਰਗਿਆਂ ਕੋਲੋਂ ਪੰਜਾਬ ਬਚਾਉਣਾ ਕਿ ਜਿੱਥੇ ਇੰਨੀਆਂ ਕੁੜੀਆਂ ਦੇ ਘਰ ਬਰਬਾਦ ਕੀਤੇ, ਹੋਰ ਨਾ ਹੋਣ। ਜਿਹੜੀਆਂ ਕਮਲ ਦੀਆਂ ਫੋਟੋ ਵੀਡੀਓ ਸੀਗੀਆਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਮਾਂ ਦੇ ਜਾਂ ਆਪਣੀ ਭੈਣ ਦੇ ਕੋਲ ਬੈਠ ਕੇ ਵੇਖ ਸਕਦੇ ਹੋ? ਵੇਖ ਸਕਦੇ ਹੋ? ਨਹੀਂ ਨਾ ਵੇਖ ਸਕਦੇ। ਫਿਰ ਇਹਨੂੰ ਐਡਾ ਕਾਹਦਾ ਉਹਦਾ ਦਰਦ ਚੜ੍ਹਿਆ ਵਾ? ਇਹ ਦਿਨ ਰਾਤ ਕਮਲ ਦੇ ਨਾਲ ਇੰਜੋਏ ਕਰਦਾ ਹੋਣਾ, ਤਾਂ ਹੀ ਇਹਨੂੰ ਦੁੱਖ ਹੈ। ਜਿਹੜੇ ਸੱਚੇ ਪੱਕੇ ਉਹ ਤਾਂ ਨਹੀਂ ਦੁੱਖ ਕਰਦੇ। ਨਾ ਅਸੀਂ ਇਹ ਗੱਲ ਨਾਲ ਐਗਰੀ ਆ, ਨਾ ਸਾਡਾ ਪੰਥ ਖਾਲਸਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ ਦਾ ਰਹੇਗਾ। ਇਹ ਬਕਵਾਸ ਕਰਦਾ, ਨੀਲੇ ਬਾਣੇ ਨੂੰ ਬਦਨਾਮ ਕਰਦੇ ਆ, ਏਦਾਂ ਬਦਨਾਮ ਨਹੀਂ।